ਇਹ ਜੋ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਹਿਮਾਚਲ ਦੇ ਜ਼ਿਲ੍ਹਾ ਊਨਾ ਦੀਆਂ ਤਸਵੀਰਾਂ ਨੇ, ਜਿੱਥੇ 2 ਤਰੀਕ ਨੂੰ ਸਵੇਰੇ ਪਈ ਬਾਰਿਸ਼ ਤੋਂ ਬਾਅਦ ਇੰਨਾ ਬੁਰਾ ਹਾਲ ਹੋ ਗਿਆ ਕਿ ਹੜ੍ਹਾਂ ਵਰਗੇ ਹਾਲਾਤ ਬਣ ਗਏ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ, ਇਹ NH 503 ਹੈ, ਜਿਹੜਾ ਕਿ ਧਰਮਸ਼ਾਲਾ ਨਾਲ ਜੋੜਦਾ ਹੈ ਔਰ ਅੱਗੇ ਕੀਰਤਪੁਰ ਸਾਹਿਬ ਵੱਲ ਵੀ ਚਲੇ ਜਾਂਦਾ ਹੈ। ਤੇ ਇਹ ਇੰਨੇ ਮਾੜੇ ਹਾਲਾਤ ਜਿਹੜੇ ਜ਼ਿਲ੍ਹਾ ਊਨਾ ਦੇ, ਹਿਮਾਚਲ ਪ੍ਰਦੇਸ਼ ਦੇ, ਇਹ ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ, ਜਿੱਥੇ ਪਾਣੀ ਪਾਣੀ ਹੋ ਗਿਆ ਹੈ।